ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਰਲ ਮਿਲ ਕੇ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਜੋ ਲੜੀ ਵਿਚਾਰ ਲੜੀਵਾਰ ਵਿਚਾਰ ਚੱਲ ਰਹੀ ਹੈ, ਉਹਦੇ ਵਿੱਚੋਂ ਚੌਥੇ ਪਦ ਦੀ ਆਪਾਂ ਵਿਚਾਰ ਚੌਥੀ ਅਸ਼ਟਪਦੀ ਦੀ ਕੀਤੀ ਹੈ। ਆਓ ਜੀ, ਹੁਣ ਆਪਾਂ ਪੰਜਵਾਂ ਪਦ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੈ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਅੰਤਰ ਅਗਣ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੈ ਅਥਾਹ। ਜਾਂ ਕੈ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਇਹ ਹੈ ਜੀ ਪੰਜਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਹੇ ਮਨੁੱਖ, ਕਰਤੂਤ ਪਸ਼ੂ ਕੀ ਮਾਨਸ ਜਾਤ।
ਗੁਰੂ ਸਾਹਿਬ ਜੀ ਕਹਿੰਦੇ, ਬੰਦਿਆ ਤੇਰੀ ਜਿਹੜੀ ਕਰਨੀ ਆ ਨਾ ਉਹ ਪਸ਼ੂਆਂ ਵਾਲੀ ਹੈ ਤੇ ਜਨਮ ਤੇਰਾ ਮਨੁੱਖ ਦਾ ਗਾ। ਇੱਕ ਨਾ ਸੰਸਕ੍ਰਿਤ ਦੇ ਵਿੱਚ ਸ਼ਬਦ ਆਉਂਦਾ ਹੈ ਜੀ ਗੁਰੂ ਸਾਹਿਬ ਜੀ ਦਾ, ਉਦਿਆਨ ਬਸਨ ਸਵਾਨ ਸਿਆਲ, ਸਵਾਨ ਸਿਆਲ ਤੇ ਖਰ ਹੈ। ਕਹਿੰਦੇ ਇੱਕ ਮਨੁੱਖ ਜਿਹੜਾ ਇਹ ਸੰਸਾਰ ਰੂਪੀ ਜੰਗਲ ਦੇ ਵਿੱਚ ਰਹਿੰਦਾ ਹੈ ਤੇ ਇਹਦੇ ਅੰਦਰ ਸਵਾਨ ਕੁੱਤਾ ਕਹਿੰਦੇ ਆ ਜੀ, ਸਵਾਨ ਸਿਆਲ ਗਿੱਦੜ ਨੂੰ ਕਹਿੰਦੇ ਆ ਤੇ ਖਰਾ ਖੋਤਾ ਨੂੰ ਕਹਿੰਦੇ ਆ ਜੀ। ਕਹਿੰਦੇ ਵੀ ਇਹਦੇ ਅੰਦਰ ਜਿਹੜੀ ਬਿਰਤੀ ਆ ਕੁੱਤੇ ਵਾਲੀ ਹੈ, ਕੁੱਤੇ ਵਾਲੀ ਹੈ, ਸਵਾਨ ਸਿਆਲ ਗਿੱਦੜ ਵਾਲੀ ਹੈ ਤੇ ਖੋਤੇ ਵਾਲੀ ਹੈ, ਗਧੇ ਵਾਲੀ ਹੈ। ਅਸਲ ਵਿੱਚ ਇਹ ਖੋਤਿਆਂ ਨੂੰ, ਗਧਿਆਂ ਨੂੰ, ਕੁੱਤਿਆਂ ਨੂੰ ਨਹੀਂ ਉਪਦੇਸ਼ ਜੀ, ਬੰਦੇ ਨੂੰ ਉਪਦੇਸ਼ ਹੈ। ਜਨਮ ਤਾਂ ਗੁਰੂ ਜੀ ਕਹਿੰਦੇ ਬੰਦੇ ਵਾਲਾ ਹੈ, ਪਰ ਹੁਣ ਕੁੱਤੇ ਵਾਲਾ ਕਿਵੇਂ ਹੈ ਜੀ ਜੀਵਨ? ਕਹਿੰਦੇ ਕੁੱਤਾ ਕੁੱਤੇ ਦਾ ਵਿਰੋਧੀ ਹੁੰਦਾ ਹੈ। ਸਿਆਣੇ ਵੀ ਕਹਿੰਦੇ ਆ, ਕੁੱਤਾ ਕੁੱਤੇ ਦਾ ਵਿਰੋਧੀ ਹੁੰਦਾ ਹੈ। ਜਿਹਦੇ ਅੰਦਰ ਈਰਖਾ ਚੱਲਦਾ ਹੈ, ਦੱਸੋ ਭਾਈ ਕੁੱਤੇ ਤੋਂ ਘੱਟ ਹੈਗਾ ਉਹ? ਬਸ ਕੁੱਤਾ ਹੀ ਹੈ, ਕੁੱਤੇ ਜੂਨ ਦੇ ਵਿੱਚ ਹੈ। ਸਰੀਰ ਮਨੁੱਖਾ ਸਰੀਰ ਹੈ, ਪਰ ਬਿਰਤੀ ਗੁਰੂ ਜੀ ਕਹਿੰਦੇ ਕੁੱਤੇ ਵਾਲੀ ਹੈ। ਕਿਸੇ ਦੇ ਉੱਤੇ ਸਾੜਾ ਕਰਨਾ, ਐਵੇਂ ਦੰਦੀਆਂ ਜਿਹੀਆਂ ਕੱਢੀ ਜਾਣੀਆਂ। ਕੁੱਤੇ ਨਹੀਂ ਜਬਾੜੇ ਜਿਹੇ ਕਿਵੇਂ ਕਰਦੇ ਹੁੰਦੇ ਵੇ, ਕਿਵੇਂ ਇੱਕ ਦੂਜੇ ਨੂੰ ਡਰਾਉਂਦੇ ਜਿਹੇ ਹੁੰਦੇ ਹੈਗੇ। ਕੁੱਤਾ ਕੁੱਤੇ ਦਾ ਵਿਰੋਧੀ ਹੈ। ਜੇ ਤੇਰੇ ਅੰਦਰ ਮਨਾ ਈਰਖਾ ਚੱਲਦਾ ਕਿਸੇ ਦੇ ਪ੍ਰਤੀ, ਸਮਝ ਲੈਣੀ ਤੇਰੀ ਬਿਰਤੀ ਹਜੇ ਕੁੱਤੇ ਵਾਲੀ ਹੈ। ਸਰੀਰ ਤੇਰੀ ਆਹੀ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ ਹੈ ਤਾਂ ਬੰਦਿਆਂ ਵਾਲੀ। ਕਹਿੰਦੇ ਵੀ ਤੈਨੂੰ ਜੂਨ ਤਾਂ ਤੇਰੀ ਬੰਦਿਆਂ ਵਾਲੀ ਹੈ। ਫਿਰ ਅਗਲੀ ਉਦਾਹਰਨ ਦਿੱਤੀ ਹੈ ਗੁਰੂ ਜੀ ਕਹਿੰਦੇ ਵੀ ਤੇਰੇ ਅੰਦਰ ਗਿੱਦੜਾਂ ਵਾਲੀ ਬਿਰਤੀ ਹੈ। ਸਿਆਣੇ ਲੋਕ ਕਹਿੰਦੇ ਵੀ ਗਿੱਦੜ ਆ ਨਾ ਜਿਹੜਾ, ਡਰਦਾ ਬਹੁਤ ਰਹਿੰਦਾ, ਹਰ ਸਮੇਂ ਸਹਿਮਿਆ ਸਹਿਮਿਆ ਰਹਿੰਦਾ ਗਾ, ਸਹਿਮਿਆ। ਤੇ ਜਿਹੜਾ ਵਹਿਮਾਂ ਭਰਮਾਂ ਵਿੱਚ ਸਹਿਮ ਦੇ ਵਿੱਚ ਰਹਿੰਦਾ ਗਾ, ਵੀਰਵਾਰ ਨੂੰ ਕੇਸੀ ਨਹੀਂ ਨਹਾਉਣਾ, ਡਰੀ ਜਾਂਦਾ। ਲੈ ਗਿੱਦੜ ਬਿਰਤੀ ਹੈ ਗੁਰੂ ਜੀ ਕਹਿੰਦੇ, ਗਿੱਦੜਾਂ ਵਾਂਗੂ ਡਰਦਾ ਫਿਰਦਾ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ। ਵੀਰਵਾਰ ਨੂੰ ਕੇਸੀ ਨਹੀਂ ਨਹਾਉਣਾ, ਅੱਜ ਸ਼ਨੀਵਾਰ ਮਾੜਾ ਦਿਨ ਆ ਏਦਾਂ। ਇਹ ਗਿੱਦੜਾਂ ਵਾਲੀ ਬਿਰਤੀ ਹੈ। ਗੁਰੂ ਜੀ ਕਹਿੰਦੇ ਗਿੱਦੜ ਬਣਿਆ ਫਿਰਦਾ, ਕਿਉਂ ਐਵੇਂ ਮਨੁੱਖਾ ਸਰੀਰ 'ਚ ਰਹਿੰਦਿਆਂ ਹੋਇਆਂ ਗਿੱਦੜ ਬਣਿਆ ਫਿਰਦਾ ਹੈ।
ਡਰਦਾ ਫਿਰਦਾ ਨਾ ਮਾੜੇ ਕੰਮਾਂ ਦੇ ਵਿੱਚ। ਮਾੜੇ ਕੰਮ ਕਰਕੇ ਮਨੁੱਖ ਡਰਦਾ ਹੀ ਹੁੰਦਾ ਪਿਆ, ਚੇਤੇ ਰੱਖਿਓ ਜੀ। ਫਿਰ ਗਿੱਦੜਾਂ ਸਹਿਮ ਵਾਲੀ ਬਿਰਤੀ ਆ ਨਾ, ਮਾੜੇ ਕੰਮ ਕਰਕੇ ਮਨੁੱਖ ਸਹਿਮ ਜਾਂਦਾ ਹੈ ਜੀ, ਦਿਲ ਦੀ ਧੜਕਣ ਵੱਧ ਜਾਂਦੀ ਹੈ ਤੇ ਮਨੁੱਖ ਮਾੜੇ ਕੰਮ ਦੇ ਵਿੱਚ ਡਰ ਡਰ ਕੇ ਅੰਦਰ ਇੰਨਾ ਮਾੜਾ ਬਣ ਜਾਂਦਾ, ਬਸ ਬਾਹਰ ਹੀ ਨਿਕਲਦਾ। ਕਈ ਬੰਦੇ ਇੰਨੇ ਡਰ ਜਾਂਦੇ ਆ। ਗਿੱਦੜ ਵਾਲੀ ਬਿਰਤੀ, ਮੌਤ ਨਾ ਆ ਜੇ ਕਿਤੇ, ਮੌਤ ਹੀ ਨਾ ਆ ਜੇ ਕਿਤੇ ਮੈਨੂੰ। ਗੁਆਂਢੀ ਨੂੰ ਕਿਸੇ ਨੂੰ ਚੱਲ ਮੰਨ ਲਓ ਕੋਈ ਬਿਮਾਰੀ ਆ ਗਈ, ਕਹਿੰਦਾ ਕਦੇ ਕੈਂਸਰ ਮੈਨੂੰ ਨਾ ਹੋ ਜੇ। ਲੈ ਇਹ ਗਿੱਦੜ ਵਾਲੀ ਬਿਰਤੀ ਹੈ, ਹੋਰ ਕੀ ਹੈ ਜੀ। ਡਰੀ ਜਾਣਾ, ਮਾੜੀ ਮਾੜੀ ਗੱਲ ਤੋਂ ਡਰੀ ਜਾਣਾ। ਸੋ ਗੁਰੂ ਜੀ ਕਹਿੰਦੇ ਤੇਰੇ ਅੰਦਰ ਕੁੱਤੇ ਵਾਲੀ ਬਿਰਤੀ ਵੈ, ਵੈਰ ਵਿਰੋਧਤਾ ਵਾਲੀ, ਤੇਰੇ ਅੰਦਰ ਗਿੱਦੜ ਬਿਰਤੀ ਵੀ, ਤੇਰੇ ਅੰਦਰ ਖੋਤੇ ਵਾਲੀ ਵੀ ਬਿਰਤੀ ਹੈ। ਹੁਣ ਖੋਤਾ ਗਧਾ, ਕਹਿੰਦੇ ਵੀ ਗਧੋ ਚੰਦਨ ਖੋਲੀਐ, ਕਹਿੰਦੇ ਵੀ ਗਧੇ ਉੱਤੇ ਕਹਿੰਦੇ ਤੁਸੀਂ ਨਾ ਚੰਦਨ ਲੱਦ ਦਿਓ। ਉਹਦੀ ਪ੍ਰੀਤ ਕਾਸ ਨਾਲ ਹੈ ਜੀ? ਉਹਦੀ ਪ੍ਰੀਤ ਹੈ ਸੁਆਹ ਦੇ ਨਾਲ। ਐਵੇਂ ਜਿਵੇਂ ਮਨੁੱਖ ਨੂੰ ਜਿੰਨਾ ਮਰਜ਼ੀ ਕੁਛ ਸੁਣਾਈ ਚੱਲੋ ਚੰਗਾ, ਗੁਰੂ ਦੀ ਬਾਣੀ, ਕਥਾ, ਸਿਮਰਨ, ਭਜਨ, ਬੰਦਗੀ, ਚੰਦਰੇ ਮਨ ਨੇ ਮਾੜੇ ਕੰਮਾਂ 'ਚ ਲਿਪਟਣਾ ਜਾ ਕੇ, ਲਿਟਣਾ ਇਹਨੇ ਮਾੜੇ ਕੰਮਾਂ ਵਿੱਚ ਹੀ ਹੈ। ਇਹਨੂੰ ਕਹਿੰਦੇ ਜੀ ਗਧਾ ਬਿਰਤੀ। ਕਰਤੂਤ ਪਸ਼ੂ ਕੀ ਮਾਨਸ ਜਾਤ। ਆ ਸਰੀਰ ਤਾਂ ਦੇਹ ਤਾਂ ਮਨੁੱਖਾਂ ਵਾਲੀ ਹੈ, ਪਰ ਬੰਦਿਆ ਕਰਤੂਤਾਂ ਤੇਰੀਆਂ ਪਸ਼ੂਆਂ ਵਾਲੀਆਂ। ਗੁਰੂ ਜੀ ਕਹਿੰਦੇ ਵੇਖੋ ਪਿਆਰਿਓ, ਪਸ਼ੂ ਆ ਜਿਹੜੇ ਮਾੜਾ ਕੰਮ ਨਹੀਂ ਕਰਦੇ, ਚੇਤੇ ਰੱਖਿਓ ਜੀ ਗੱਲ। ਪਸ਼ੂ ਨੂੰ ਕਦੇ ਚੋਰੀ ਕਰਦੇ ਵੇਖਿਆ ਤੁਸੀਂ? ਪਸ਼ੂ ਨੂੰ ਚੋਰੀ ਕਰਦੇ ਵੇਖਿਆ ਹੋਵੇ ਭਾਈ ਪਸ਼ੂ ਨੂੰ? ਹੁਣ ਆਪਾਂ ਮੰਨ ਲਓ ਵੀ ਗੁਰਦੁਆਰਾ ਸਾਹਿਬ ਵਿੱਚ ਘਰੇ ਵੀ ਜਿੰਦੇ ਲਾ ਕੇ ਰੱਖਦੇ ਆ ਨਾ, ਇਹ ਕੀ ਤੋਂ ਲਾਉਂਦੇ ਭਲਾਂ ਦੇ ਜਿੰਦੇ ਆਪਾਂ? ਬੰਦਾ ਬੰਦੇ ਤੋਂ ਲਾਉਂਦਾ ਜਿੰਦੇ। ਘਰ ਦੇ ਵਿੱਚ ਵੀ ਕਈ ਵਾਰੀ ਕੋਈ ਹੇਰਾਫੇਰੀ ਕਰਨ ਵਾਲੇ ਹੁੰਦੇ ਆ ਨਾ, ਆਪਾਂ ਕਹਿੰਦੇ ਨੇ ਲੌਕ ਕਰ ਦਿਓ ਯਾਰ, ਚਲੋ ਆਪਾਂ ਕਿਸੇ ਨੂੰ ਕੀ ਕਹਿਣਾ, ਲੌਕ ਕਰ ਦਿਓ ਬਸ। ਬੰਦਾ ਐਡਾ ਗੰਦਾ ਹੋ ਗਿਆ, ਬੰਦਾ ਬੰਦੇ ਤੋਂ ਹੀ ਮੰਨ ਲਓ ਵੀ ਮਾੜੇ ਕੰਮ ਚੁਰਾ ਕੇ, ਅੱਖ ਚੁਰਾ ਚੋਰੀ ਕੰਮ ਕਰਦਾ ਗਾ, ਮਾੜੇ ਕੰਮ ਕਰਦਾ ਗਾ। ਜਿਹੜੇ ਆ ਸੀਸੀ ਕੈਮਰੇ ਲਾਉਣੇ ਪੈ ਗਏ ਗੁਰੂ ਘਰਾਂ ਦੇ ਵਿੱਚ, ਕਿਹਨੂੰ ਕਿਹਤੋਂ ਲਾਏ ਭਲਾਂ ਦੀ? ਪਸ਼ੂਆਂ ਤੋਂ ਲਾਏ ਐ, ਕੁੱਤਿਆਂ ਤੋਂ ਲਾਏ ਐ, ਜਾਨਵਰਾਂ ਤੋਂ ਲਾਏ ਐ? ਨਾ ਨਾ ਨਾ, ਇਹ ਤਾਂ ਬੰਦੇ ਤੋਂ ਲਾਏ ਵੀ ਐ। ਐਡਾ ਗੰਦਾ ਬੰਦਾ ਮਾੜੀ ਅੱਖ ਨਹੀਂ ਭੌਣ ਦਿੰਦਾ, ਗੋਲਕ ਤੋਂ ਪੈਸੇ ਚੱਕ ਕੇ ਲੈ ਜਾਂਦਾ। ਲੈ ਕਮਾਲ ਹੋ ਗਈ ਜਮਾਂ। ਇਹ ਬੰਦਾ ਸਭ ਤੋਂ ਗੰਦਾ ਹੈ। ਤਾਂਹੀਓ ਫਿਰ ਬੁੱਲੇ ਸ਼ਾਹ ਜੀ ਨੇ ਨਾ ਕੁੱਤੇ ਨੂੰ ਚੰਗਾ ਕਹਿਤਾ, ਕਹਿੰਦੇ ਉਹ ਕੁੱਤੇ ਤੈਥੋਂ ਉੱਤੇ, ਮਾਲਕ ਆਪਣੇ ਦਾ ਦਰ ਨਹੀਂ ਛੱਡਦੇ ਭਾਵੇਂ ਵੱਜਣ ਜੁੱਤੇ, ਉਹ ਕੁੱਤੇ ਤੈਥੋਂ ਉੱਤੇ। ਬੁੱਲੇ ਸ਼ਾਹ ਕੋਈ ਅਮਲ ਕਮਾਲ ਹੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ। ਕਹਿੰਦੇ ਕੁੱਤੇ ਨੂੰ ਤਾਂ ਕੁੱਤੇ ਵੀ ਚੰਗੇ ਆ ਤੇਰੇ ਨਾਲ ਤਾਂ। ਕਹਿੰਦੇ ਮਾਲਕ ਆਪਣੇ ਦਾ ਦਰ ਨਹੀਂ ਛੱਡਦੇ ਭਾਵੇਂ ਵੱਜਣ ਜੁੱਤੇ, ਕੋਈ ਜੁੱਤਾ ਮਾਰੇ ਮਾਲਕ ਫਿਰ ਵੀ ਪੂਛ ਮਾਰ ਕੇ ਪੈਰਾਂ ਵਿੱਚ ਬਹਿ ਜਾਂਦਾ ਆ ਕੇ, ਤੈਨੂੰ ਤਾਂ ਕੁੱਤੇ ਚੰਗੇ ਆ ਬੁੱਲੇ ਸ਼ਾਹ ਕਹਿੰਦੇ। ਸੋ ਗੁਰੂ ਜੀ ਕਹਿੰਦੇ ਤੂੰ ਜੇ ਤੂੰ ਗੁਰੂ ਦੇ ਡਰ ਵਿੱਚ ਭੈ ਵਿੱਚ ਨਹੀਂ ਆਇਆ ਮਨਾ, ਫਿਰ ਤੇਰਾ ਸਰੀਰ ਆ ਜਿਹੜਾ ਮਨੁੱਖਾ ਹੋਊਗਾ, ਪਰ ਤੇਰੀ ਬਿਰਤੀ ਜਿਹੜੀ ਅੰਦਰ ਪਸ਼ੂਆਂ ਵਾਲੀ ਹੋਊਗੀ।
ਫਿਰ ਜਿੰਦੇ ਲਾਉਣੇ ਪੈ ਗਏ, ਸੀਸੀ ਕੈਮਰੇ ਲਾਉਣੇ ਪੈ ਗਏ, ਬੰਦੇ ਤੋਂ ਲਾਉਣੇ ਪੈ ਗਏ। ਐਡਾ ਗੰਦਾ ਬੰਦਾ ਗੁਰੂ ਘਰ ਦੇ ਵਿੱਚ ਵੀ, ਮੰਦਰ ਵਿੱਚ, ਮਸਜਿਦ ਵਿੱਚ ਵੀ ਚੋਰੀ ਕਰਨ ਨੂੰ ਹਟਦਾ, ਗੁਰੂ ਘਰ ਵੀ ਇੱਥੋਂ ਆ ਕੇ ਚੱਪਲਾਂ ਪਾਉਣ ਨੂੰ ਹਟਦਾ, ਲੋਕਾਂ ਦੀਆਂ ਜੁੱਤੀਆਂ ਚੱਕ ਕੇ ਲੈ ਜਾਂਦਾ, ਦੂਜੇ ਆਪ ਦੀ ਨਹੀਂ ਪਾਉਂਦਾ, ਜਾਣ ਬੁੱਝ ਕੇ ਨਵੀਂ ਲੈ ਕੇ ਜਾਂਦਾ, ਜਾਣ ਬੁੱਝ ਕੇ। ਉਹ ਗੁਰੂ ਜੀ ਕਹਿੰਦੇ ਤੂੰ ਪਸ਼ੂ ਬਣਿਆ ਫਿਰਦਾ, ਪਸ਼ੂ ਪਸ਼ੂਆਂ ਤੋਂ ਵੀ ਗਿਰੀ ਹੋਈ ਤੇਰੀ ਸੋਚ ਹੈ, ਪਸ਼ੂਆਂ ਤੋਂ ਵੀ ਗਿਰੀ ਹੋਈ ਸੋਚ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ। ਸਰੀਰ ਤੇਰਾ ਮਨੁੱਖਾ ਸਰੀਰ ਹੈ, ਪਰ ਤੇਰੀ ਬਿਰਤੀ ਪਸ਼ੂਆਂ ਤੋਂ ਵੀ ਭੈੜੀ ਹੈ, ਪਸ਼ੂਆਂ ਤੋਂ ਵੀ ਭੈੜੀ ਲਿਖੀ ਵੀ ਹੈ। ਗੁਰੂ ਬਾਬਾ ਕਬੀਰ ਜੀ ਨੇ ਤਾਂ ਨਾ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ, ਉਹ ਸਾਕਤ ਬੱਪਰਾ ਮਰ ਗਿਆ ਕੋਈ ਨਾ ਲਹੈ, ਤੇਰੇ ਨਾਲੋਂ ਤਾਂ ਕਹਿੰਦੇ ਸੂਰ ਵੀ ਚੰਗਾ ਗਾ। ਕਿਉਂ? ਕਹਿੰਦੇ ਗੁਰੂ ਜੀ ਕਹਿੰਦੇ ਸੂਰ ਆ ਜਿਹੜਾ, ਤੂੰ ਤਾਂ ਬੰਦਾ ਕਹਿੰਦੇ ਧਰਤੀ ਮਾਂ ਦੇ ਉੱਤੇ ਜਰਦੇ ਤੰਬਾਕੂ ਚੱਬ ਚੱਬ ਕੇ ਪਚਕਾਰੀਆਂ ਜਿਹੀਆਂ ਮਾਰਦਾ ਫਿਰਦਾ, ਧਰਤੀ ਮਾਂ ਤੇ ਗੰਦ ਪਾਉਂਦਾ ਫਿਰਦਾ ਹੈ। ਤੇਰੇ ਨਾਲ ਤਾਂ ਬਾਬਾ ਕਬੀਰ ਜੀ ਕਹਿੰਦੇ ਸੂਰ ਵੀ ਚੰਗਾ ਹੈ, ਜਿਹੜਾ ਧਰਤੀ ਮਾਂ ਤੋਂ ਗੰਦ ਸਾਫ਼ ਕਰਦਾ ਬੰਦਾ, ਤੂੰ ਤਾਂ ਗੰਦ ਪਾਉਣਾ ਧਰਤੀ ਮਾਂ ਦੇ ਉੱਤੇ, ਤੈਨੂੰ ਤਾਂ ਸੂਰ ਵੀ ਚੰਗਾ ਹੈ। ਰਾਖੈ ਆਛਾ ਗਾਓ, ਕਹਿੰਦੇ ਵੀ ਜਿਹੜਾ ਗਾਂ ਦੀ ਸਫਾਈ ਕਰ ਦਿੰਦਾ ਹੈ, ਤੈਨੂੰ ਤਾਂ ਸੂਰ ਵੀ ਚੰਗਾ ਗਾ ਬੰਦਿਆ, ਤੂੰ ਗੰਦ ਪਾਉਂਦਾ ਫਿਰਦਾ ਧਰਤੀ ਮਾਂ ਦੇ ਉੱਤੇ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਪੁਸ਼ ਕਰਨੀ ਤੇਰੀ ਪਸ਼ੂਆਂ ਵਾਲੀ ਹੈ, ਜਨਮ ਤੇਰਾ ਮਨੁੱਖਾ ਸਰੀਰ ਦਾ ਹੈ। ਲੋਕ ਪਚਾਰਾ ਕਰੈ ਦਿਨ ਰਾਤ, ਦਿਨ ਰਾਤ ਹੀ ਗੁਰੂ ਜੀ ਕਹਿੰਦੇ ਦਿਖਾਵਾ ਕਰਦਾ ਰਹਿੰਦਾ ਹੈ ਚੰਦਰਾ ਮਨ। ਸੱਚਮੁੱਚ ਪਿਆਰਿਓ, ਧਰਮ ਦੇ ਨਾਂ ਤੇ ਸਾਡੇ ਕੋਲ ਦਿਖਾਵਾ ਹੀ ਹੈ, ਮੈਂ ਵੀ ਵਿੱਚ ਹੀ ਹਾਂ ਪਿਆਰਿਓ, ਸਾਡੇ ਕੋਲ ਇਕੱਲਾ ਬਾਣਾ ਹੀ ਹੈ, ਅੰਦਰ ਗੁਰੂ ਦੀ ਰਹਿਤ, ਅੰਦਰ ਗੁਰੂ ਦੀ ਮਰਿਆਦਾ ਨਹੀਂ ਹੈਗੀ, ਦਿਖਾਵਾ ਹੀ ਰਹਿ ਗਿਆ। ਗੁਰੂ ਜੀ ਕਹਿੰਦੇ ਲੋਕ ਪਚਾਰਾ ਕਰੈ ਲੋ, ਦਿਨ ਰਾਤ ਹੀ ਗੁਰੂ ਜੀ ਕਹਿੰਦੇ ਮਨਾ ਲੋਕ ਦਿਖਾਵਾ ਕਰਦਾ ਰਹਿੰਦਾ ਤੂੰ, ਲੋਕ ਦਿਖਾਵਾ ਪਾਠ ਕਰਦਾ ਤਾਂ ਵੀ ਇੱਕ ਲੋਕ ਦਿਖਾਵਾ ਹੀ ਕਰਦਾ, ਬਸ ਪਾਠ ਕਰਦਾ। ਹਾਂ, ਕੋਈ ਐਸੇ ਵੀ ਹੈਗੇ ਜਿਹੜੇ ਸੱਚਮੁੱਚ ਅੰਦਰੋਂ ਪੜ੍ਹਦੇ ਆ, ਜ਼ਿਆਦਾ ਤੌਰ ਤੇ ਲੋਕ ਜੇ ਸੇਵਾ ਕਰਦਾ ਤਾਂ ਵੀ ਲੋਕ ਦਿਖਾਵਾ, ਵੀ ਲੋਕ ਕਹਿਣ ਵਾਹ ਵੀ ਵਾਹ, ਤਾਂ ਝਾੜੂ ਮਾਰਦਾ ਨਿੱਤ ਗੁਰੂ ਘਰ ਆ ਕੇ, ਇਹ ਤਾਂ ਨਿੱਤ ਐਂ ਕਰਦਾ, ਭਾਂਡੇ ਮਾਂਜਦਾ ਨਿੱਤ। ਚੰਦਰੇ ਮਨ ਦੇ ਵਿੱਚ ਨਾ ਵੇਖੋ ਪਿਆਰੋ, ਨਿੱਕੇ ਨਿੱਕੇ ਅੰਦਰ ਹੰਕਾਰ ਪੈਦਾ ਹੋ ਜਾਂਦਾ ਕਈ ਵਾਰੀ। ਤੇ ਫਿਰ ਐਂ ਲੱਗਦਾ ਹੁੰਦਾ ਵੀ ਮੈਂ ਮੈਂ ਹੀ ਗੁਰੂ ਘਰ ਨੂੰ ਲਈ ਫਿਰਦਾ, ਜੇ ਮੈਂ ਨਾ ਨਾ ਹੋਵਾਂ ਤੇ ਹੋ ਸਕਦਾ ਵੀ ਮੈਨੇਜਮੈਂਟ ਕਮੇਟੀ ਦੇ ਵਿੱਚ ਮੈਂ ਨਾ ਹੋਵਾਂ ਤਾਂ ਹੋ ਸਕਦਾ ਗੁਰਦੁਆਰੇ ਨਾ ਚੱਲੇ ਬਸ। ਕਈ ਵਾਰੀ ਚੰਦਰਾ ਮਨ ਇਹ ਭੁਲੇਖਾ ਪਾ ਲੈਂਦਾ ਹੈ। ਪਰ ਗੁਰੂ ਜੀ ਕਹਿੰਦੇ ਨਾ ਮਨਾ ਮੇਰਿਆ, ਐਵੇਂ ਦਿਖਾਵੇ ਦੇ ਕਰਮ ਨਾ ਕਰ, ਲੋਕ ਵਿਚਾਰਾ ਕਰੈ ਦਿਨ ਰਾਤ, ਲੋਕ ਦਿਖਾਵਾ ਨਾ ਕਰ ਨਾ। ਬਾਹਰ ਭੇਖ ਅੰਤਰ ਮਲ ਮਾਇਆ, ਬਾਹਰੋਂ ਕਹਿੰਦੇ ਤੂੰ ਉਜਲ ਦਿਖਦਾ, ਸਾਫ਼ ਦਿਖਦਾ, ਅੰਦਰ ਗੁਰੂ ਜੀ ਕਹਿੰਦੇ ਤੇਰੇ ਮਾਇਆ ਦੀ ਮੈਲ ਲੱਗੀ ਵੀ ਹੈ, ਪਰਤਾਂ ਚੜ੍ਹੀਆਂ ਹੁੰਦੀਆਂ ਗੰਦ ਦੀਆਂ ਤੇਰੇ ਅੰਦਰ ਮਣਾ ਮੇਰਿਆ, ਤੇ ਬਾਹਰੋਂ ਤੂੰ ਬਾਹਰ ਭੇਖ, ਬਾਹਰਲਾ ਭੇਖ ਤੇਰਾ ਜੋ ਖਾਲਸਿਆਂ ਵਾਲਾ, ਆਪ ਤੇ ਲਾਲ ਗਏ ਭਾਈ ਆਪਾਂ ਕਿਸੇ ਨੂੰ ਕੋਈ ਕਹਿਣਾਗਾ, ਬਾਹਰਲਾ ਭੇਖ ਮੇਰਾ ਖਾਲਸਿਆਂ ਵਾਲਾ ਹੈ, ਪਰ ਮਾਲਕ ਜੀ ਅੰਦਰੋਂ ਕਰਤੂਤਾਂ ਮੇਰੀਆਂ ਬਹੁਤ ਮਾੜੀਆਂ ਹੈ, ਅੰਦਰੋਂ ਮੈਂ ਬਹੁਤ ਮਾੜਾਂਗਾ, ਬਾਹਰਲਾ ਭੇਖ ਮੇਰਾ ਖਾਲਸਿਆਂ ਵਾਲਾ। ਸੱਚੇ ਪਾਤਸ਼ਾਹ ਆਪਣੇ ਆਪ ਨੂੰ ਪੇਸ਼ ਕਰਕੇ ਗੁਰੂ ਕੋਲੋਂ ਪਿਆਰਿਓ। ਕਿਉਂ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਬਸ। ਇਹ ਗੱਲ ਸਮਝਣੀ ਸਤਿਗੁਰੂ ਬਹੁਤ ਮਾੜੇ ਆ ਅਸੀਂ। ਬਾਹਰਲਾ ਭੇਖ ਸਾਡਾ ਲੋਕ ਵਿਖਾਵਾ ਤਾਂ ਹੈਗਾ ਚੰਗਾ ਵੀ ਲੋਕਾਂ ਨੂੰ ਉੱਤੋਂ ਵਧੀਆ ਕਿਰਪਾਨ ਪਾਈ ਹੈ, ਚਿੱਟੇ ਕੱਪੜੇ ਵੀ ਪਾਏ ਹੈ, ਵਧੀਆ ਦਸਤਾਰ ਸਜਾਈ ਹੈ, ਪਰ ਹਾਏ ਹਾਏ ਅੰਦਰ ਕੀ ਚੱਲਦਾ ਹੈ ਬਸ ਉਹ ਤੂੰ ਜਾਣਦਾ ਮਹਾਰਾਜ। ਮੇਰੇ ਅੰਦਰ ਦੀ ਬਿਰਤੀ ਨੂੰ ਤੂੰ ਜਾਣਦਾ, ਕਿਹੜੇ ਗੰਦ 'ਚ ਟਿੱਗੀ ਫਿਰਦੀ ਮੇਰੀ ਸੁਰਤ, ਕਿੱਥੇ ਤੁਰੀ ਫਿਰਦੀ ਮੇਰੀ ਸੁਰਤ। ਗੁਰੂ ਜੀ ਕਹਿੰਦੇ ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਸ ਨਾਹੀ ਕਛ ਕਰੈ ਛਪਾਇਆ। ਕਹਿੰਦੇ ਵੀ ਇਸ ਤਰ੍ਹਾਂ ਮਨੁੱਖ ਨਾ ਛਪਾਉਣ ਨਾਲ ਅਸਲੀਅਤ ਨਹੀਂ ਛੁਪਦੀ ਹੁੰਦੀ ਮਨੁੱਖ ਦੀ। ਸ਼ਬਸ ਨਾਹੀ ਕਛ ਕਰੈ ਛਪਾਇਆ, ਜਿੰਨਾ ਮਰਜ਼ੀ ਮਨੁੱਖ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕਰੇ, ਕਹਿੰਦੇ ਮਨੁੱਖਾ ਤੇਰੀ, ਗੁਰੂ ਜੀ ਕਹਿੰਦੇ ਨਹੀਂ ਅਸਲੀਅਤ ਛੁਪਣੀ ਅਸਲ ਵਿੱਚ, ਤੂੰ ਕੀ ਹੈ ਇੱਕ ਦਿਨ ਬਾਹਰ ਆ ਜਾਏਗਾ ਲੋਕਾਂ ਵਿੱਚ, ਸੱਚਮੁੱਚ ਸੱਚਮੁੱਚ ਬਾਹਰ ਆਏਗਾ। ਗੁਰੂ ਜੀ ਕਹਿੰਦੇ ਅੰਦਰ ਕਮਾਣਾ ਸੋ ਸਰ ਪਰ ਉਗੜੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਜੋ ਅੰਦਰ ਤੂੰ ਕਮਾਉਂਦਾ ਨਾ, ਤੇਰੀ ਅੰਦਰ ਦੀ ਰਹਿਤ ਹੈ, ਲੋਕਾਂ ਦੇ ਸਾਹਮਣੇ ਆ ਜਾਊਗੀ, ਚੇਤੇ ਰੱਖੀ ਗੱਲ ਤੂੰ, ਜਿੰਨਾ ਮਰਜ਼ੀ ਲੁਕਾਉਣ ਦੀ ਕੋਸ਼ਿਸ਼ ਕਰੀ। ਇੱਥੇ ਵੀ ਇਹੀ ਗੱਲ ਗੁਰੂ ਜੀ ਸਮਝਾਉਂਦੇ ਆ, ਸ਼ਬਸ ਨਾਹੀ ਕਛ ਕਰੈ ਛਪਾਇਆ। ਜਿੰਨਾ ਮਰਜ਼ੀ ਤੂੰ ਆਪਣੀ ਅਸਲੀਅਤ ਛਪਾਵੀਂ, ਪਰ ਨਹੀਂ ਤੈਨੂੰ ਗੁਰੂ ਜਾਣਦਾਗਾ, ਪ੍ਰਮਾਤਮਾ ਤੈਨੂੰ ਜਾਣਦਾ, ਲੋਕਾਂ ਦੇ ਸਾਹਮਣੇ ਐਂ ਪ੍ਰਗਟ ਕਰ ਦੂਗਾ ਵੀ ਆਹ ਅਸਲ ਵਿੱਚ ਤੂੰ ਮਣਾ ਮੇਰਿਆ। ਕੂੜਨ ਖੁੱਟੇ ਨਾਨਕਾ ਓੜਕ ਸੱਚ ਰਹੀ। ਵੇਖਦੇ ਹਾਂ ਜੀ ਆਪਾਂ ਕਈ ਬੰਦੇ ਹੁੰਦੇ ਆ ਵੀ ਕੇਰਾਂ ਤੋਂ ਉੱਤੋਂ ਚੰਗੇ ਬਣ ਕੇ ਵਿਖਾਉਂਦੇ ਆ, ਤੇ ਜਦੋਂ ਕਿਤੇ ਕਿਤੇ ਨਾ ਕਿਤੇ ਐਸੇ ਪ੍ਰਗਟ ਹੋ ਜਾਂਦੇ ਆ, ਸੱਚਮੁੱਚ ਲੋਕਾਂ ਦੇ ਸਾਹਮਣੇ ਅਸਲੀਅਤ ਆ ਜਾਂਦੀ ਹੈ ਵੀ ਇਹ ਤਾਂ ਠੱਗ ਚੋਰ ਬੇਈਮਾਨ ਆ ਸਭ ਤੋਂ ਵੱਡਾ ਯਾਰ ਇਹ ਤਾਂ ਐਡਾ। ਕਈ ਬੰਦੇ ਹੁਣ ਦਾਨੀ ਬਣੇ ਫਿਰਦੇ ਰਹਿੰਦੇ ਦਾਨੀ, ਪਰ ਦਾਨ ਦੇ ਨਾਂ ਦੇ ਉੱਤੇ ਏਡੀਆਂ ਏਡੀਆਂ ਠੱਗੀਆਂ, ਐਡੇ ਐਡੇ ਘਪਲੇ ਦਾਨ ਦੇ ਨਾਂ ਦੇ ਉੱਤੇ। ਫੋਟੋਆਂ ਗਰੀਬਾਂ ਦੀਆਂ ਖਿਲਾਰ ਲੈਂਦੇ ਆ, ਤੈਨੂੰ ਪੰਜ ਸੌ ਦਿਹਾੜੀ ਮਿਲ ਜੂਗੀ ਤੇ ਅਸੀਂ ਇੰਨਾ ਤੈਨੂੰ ਰਾਸ਼ਨ ਤੈਨੂੰ ਦੇ ਕੇ ਫੋਟੋਆਂ ਖਿਚਾਉਣੀਆਂ, ਰਾਸ਼ਨ ਅਸੀਂ ਵਾਪਸ ਲਵਾਂਗੇ ਤੇ ਬਸ ਪੰਜ ਸੌ ਰੁਪਇਆ ਦਿਹਾੜੀ ਮਿਲ ਜੂ ਤੈਨੂੰ। ਵਾਹ ਵੀ ਵਾਹ, ਐਡੇ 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 ਕਹਿੰਦੇ ਅਸੀਂ ਮਹਾਦਾਨੀ ਹੈ।
ਮਹਾਦਾਨੀ ਆ ਅਸੀਂ, ਮਹਾਦਾਨੀ ਬਣੇ ਫਿਰਦੇ ਆ। ਇਹ ਐਸੇ ਲੋਕ ਵੀ ਹੈ ਜੀ ਸੱਚਮੁੱਚ, ਜਿਹੜੇ ਕੱਲੀਆਂ ਫੋਟੋਆਂ ਖਿਚਾ ਕੇ ਲੋਕਾਂ ਤੋਂ ਡੋਨੇਟ ਕਰ ਲਾ ਪੈਸੇ ਲੈ ਲੈਂਦੇ ਆ, ਬਾਹਰਲੇ ਦੇਸ਼ਾਂ ਤੋਂ ਵੀ ਲੈਂਦੇ ਜੀ ਪੈਸੇ ਉਹ। ਹਾਂ, ਸੰਸਥਾ ਉਹਨਾਂ ਨੇ ਬਣਾ ਲਈਆਂ, ਬਸ ਚੱਲੀ ਜਾਂਦਾ ਜੀ। ਐਡੇ ਐਡੇ ਘਪਲੇ ਮਨੁੱਖ ਅੰਦਰ। ਗੁਰੂ ਜੀ ਕਹਿੰਦੇ ਨਹੀਂ ਛੁਪਣਾ, ਕਿਤੇ ਚੇਤੇ ਸਾਹਮਣੇ ਆ ਜਾਊਗਾ। ਆਉਣ ਲੱਗ ਗਿਆ ਜੀ। ਲੋਕਾਂ ਦਾ ਉਧਰ ਰੁਝਾਨ ਘਟਣਾ ਘਟਣਾ ਸ਼ੁਰੂ ਹੋ ਗਿਆ ਜੀ, ਉਧਰਲੇ ਪਾਸੇ ਜਾਣੋਂ ਹਟ ਕੇ ਲੋਕ ਹੁਣ। ਕਾਰਨ ਕੀ? ਸੱਚ ਸਾਹਮਣੇ ਆ ਗਿਆ ਲੋਕਾਂ ਦੇ ਵੀ ਇਹ ਤਾਂ ਯਾਰ ਐਂ ਇਸ ਤਰ੍ਹਾਂ ਕਰਦੇ ਹੈਗੇ। ਕਿੰਨਾ ਕੁ ਚਿਰ ਕਰੇ ਗੁਰੂ ਜੀ ਕਹਿੰਦੇ, ਕਿਉਂਕਿ ਜਿਹੜਾ ਪਖੰਡ ਹੁੰਦਾ ਨਾ ਬਹੁਤੀ ਦੇਰ ਨਹੀਂ ਚੱਲਦਾ ਹੁੰਦਾ ਪਿਆਰਿਓ। ਇਹ ਕੁਝ ਸਮਾਂ ਕੇਰਾਂ ਐਂ ਲੱਗਦਾ ਹੁੰਦਾ ਹੈ ਵੀ ਬੜਾ ਬੂਟਾ ਫਲੀ ਜਾਂਦਾ, ਨਹੀਂ ਨਹੀਂ ਫਲਦਾ ਨਹੀਂ ਗਾ ਇਹ, ਫਿਰ ਇਹਦੀ ਜੜ ਵੀ ਕਹਿੰਦੇ ਫਿਰ ਹੇਠੋਂ ਪੱਟੀ ਜਾਂਦੀ ਜਮਾਂ, ਪਖੰਡ ਦੀ ਜੜ ਵੀ ਖਤਮ ਹੋ ਜਾਂਦੀ ਬਹੁਤ ਛੇਤੀ। ਸੋ ਗੁਰੂ ਜੀ ਕਹਿੰਦੇ ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰੋਂ ਤਾਂ ਬੜਾ ਗਿਆਨੀ ਹੈ, ਧਿਆਨੀ ਹੈ, ਇਸ਼ਨਾਨੀ ਹੈ, ਲੋਕਾਂ ਨੂੰ ਬੜਾ ਗਿਆਨ ਦਿੰਦਾ ਮਨਾ ਮੇਰਿਆ, ਤੇਰੇ ਅੰਦਰ ਕੀ ਚੱਲਦਾ ਗਾ? ਅੰਤਰ ਵਿਆਪੈ ਲੋਭ ਸਵਾਨ, ਅੰਦਰ ਦੀ ਬਿਰਤੀ ਪ੍ਰਗਟ ਕਰ ਦਿੱਤੀ ਗੁਰੂ ਨੇ ਪਿਆਰਿਓ। ਗੁਰੂ ਜੀ ਕਹਿੰਦੇ ਤੂੰ ਬਾਹਰੋਂ ਤਾਂ ਲੋਕਾਂ ਨੂੰ ਗਿਆਨ ਦੀਆਂ ਗੱਲਾਂ ਦੱਸਦਾ ਹੈ, ਬਾਹਰੋਂ ਤਾਂ ਧਿਆਨ ਦੀਆਂ ਗੱਲਾਂ ਦੱਸਦਾ ਹੈ, ਬਾਹਰੋਂ ਤਾਂ ਇਸ਼ਨਾਨ ਤੇਰਾ ਕੀਤਾ ਹੋਇਆ ਹੈ, ਪਰ ਗੁਰੂ ਜੀ ਕਹਿੰਦੇ ਤੇਰੇ ਅੰਦਰ ਲੋਭ ਰੂਪੀ ਕੁੱਤਾ ਭੌਂਕੀ ਜਾਂਦਾ। ਗੁਰੂ ਜੀ ਕਹਿੰਦੇ ਅੰਦਰ ਬੈਠਾ ਭੌਂਕੀ ਜਾਂਦਾ ਕੁੱਤਾ ਤੇਰੇ ਅੰਦਰ ਲੋਭ ਆ, ਅੰਤਰ ਵਿਆਪੈ ਲੋਭ ਸੁਆਨ, ਸੁਆਨ ਕੁੱਤੇ ਨੂੰ ਕਹਿੰਦੇ ਆ ਜੀ। ਤੇਰੇ ਅੰਦਰ ਗੁਰੂ ਜੀ ਕਹਿੰਦੇ ਕੀ ਵਿਆਪ ਰਿਹਾ ਹੈ? ਲੋਭ ਰੂਪੀ ਕੁੱਤਾ ਬੈਠਾ, ਗੁਰੂ ਜੀ ਕਹਿੰਦੇ ਭੌਂਕੀ ਜਾਂਦਾ ਗਾ, ਕੋ ਸੁਣਨ ਨਹੀਂ ਦਿੰਦਾ ਜੀ, ਰੌਲਾ ਪਾਈ ਜਾਂਦਾ ਬੈਠਾ ਅੰਦਰ, ਲੋਭ ਆ ਵੀ ਇੱਥੋਂ ਵੀ ਕੁਛ ਮਿਲ ਜੇ, ਇੱਥੋਂ ਵੀ ਕੁਛ ਮਿਲ ਜੇ। ਅੰਤਰ ਅਗਨ ਬਾਹਰ ਤਨ ਸੁਆਹ, ਤੇਰੇ ਅੰਦਰ ਤਾਂ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਸਰੀਰ ਉੱਤੇ ਗੁਰੂ ਜੀ ਕਹਿੰਦੇ ਤੂੰ ਕਹਿੰਦੇ ਸਵਾਹ ਮਲੀ ਫਿਰਦਾਗਾ, ਸਵਾਹ ਸਵਾਹ ਮਾਲੀ ਗੁਰੂ ਜੀ ਕਹਿੰਦੇ ਬਾਹਰ ਤਨ ਸਵਾਹ, ਬਾਹਰ ਤਾਂ ਸਰੀਰ ਉੱਤੇ ਗੁਰੂ ਜੀ ਕਹਿੰਦੇ ਤੂੰ ਸਵਾਹ ਲਾਈ ਹੈ, ਪਰ ਤੇਰੇ ਅੰਦਰ ਤਾਂ ਗੁਰੂ ਜੀ ਕਹਿੰਦੇ ਤ੍ਰਿਸ਼ਨਾ ਦੀ ਅੱਗ ਬਲੀ ਜਾਂਦੀ ਹੈ, ਭਾਂਬੜ ਮੱਚੀ ਜਾਂਦੇ ਤ੍ਰਿਸ਼ਨਾ ਦੇ ਅੱਗ ਦੇ ਤੇਰੇ ਅੰਦਰ। ਤ੍ਰਿਸ਼ਨਾ ਪਿਆਰਿਓ ਬਹੁਤ ਰੰਗੀ ਹੈ, ਚੇਤੇ ਰੱਖਿਓ ਜੀ ਗੱਲ। ਪ੍ਰਭਤਾ ਮਾਣ ਅੰਦਰ, ਇਹ ਵੀ ਇੱਕ ਤ੍ਰਿਸ਼ਨਾ ਦਾ ਹੀ ਰੂਪ ਹੈ ਵੀ ਲੋਕ ਮੈਨੂੰ ਕਹਿਣ ਬੜਾ ਭਗਤ ਹੈ ਤਾਂ ਬੜਾ ਨਾਮ ਜਪਣ ਵਾਲਾ, ਇਹ ਵੀ ਇੱਕ ਤ੍ਰਿਸ਼ਨਾ ਹੀ ਹੈ ਪਿਆਰਿਓ। ਵੀ ਉਹ ਤਾਂ ਨਾਮ ਜਪਣ ਵਾਲਾ ਹੈਗਾ ਭਾਈ, ਇਹ ਤਾਂ ਇਹ ਵੀ ਤ੍ਰਿਸ਼ਨਾ ਦਾ ਰੂਪ ਹੀ ਹੈ ਵੀ। ਗੁਰੂ ਜੀ ਕਹਿੰਦੇ ਨਹੀਂ ਬਖਸ਼ਿਆ ਜਾਣਾ ਫਿਰ। ਗਲ ਪਾਥਰ ਕੈਸੇ ਤਰੈ ਅਥਾਹ, ਤੇਰੇ ਕਹਿੰਦੇ ਗਲ ਦੇ ਨਾਲ ਪੱਥਰ ਬੰਨੇ ਹੋਣ ਤੇ ਤੂੰ ਸਮੁੰਦਰ 'ਚ ਤੈਰ ਜਾਏਗਾ। ਗੁਰੂ ਜੀ ਕਹਿੰਦੇ ਮਾੜੇ ਕੰਮਾਂ ਪੱਥਰ ਬੰਨਣੇ ਆ ਪਿਆਰੇ, ਚੇਤੇ ਰੱਖਿਓ ਗੱਲ। ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ, ਇਹ ਪੱਥਰ ਹੈ ਪੱਥਰ ਮਨਾ ਮੇਰਿਆ, ਤੂੰ ਪੱਥਰ ਆਪ ਹੀ ਬੰਨੀ ਆ ਨਾ ਆਪਦੇ ਗਲ ਦੇ ਨਾਲ, ਤਰੇਗਾ ਕਿਵੇਂ ਮਨਾ ਮੇਰਿਆ। ਗਲ ਪਾਥਰ ਕੈਸੇ ਤਰੈ ਅਥਾਹ।
ਜਿਹੜਾ ਬੰਦਾ ਠੱਗੀਆਂ, ਚੋਰੀਆਂ, ਬੇਈਮਾਨੀਆਂ, ਝੂਠ ਦੇ ਵਿੱਚ ਪ੍ਰਵਿਰਤ ਹੈ, ਬਸ ਆਪਦੇ ਹੱਥੀਂ ਆਪਦੇ ਗਲ ਦੇ ਨਾਲ ਪੱਥਰ ਬੰਨ੍ਹੀ ਜਾਂਦਾ। ਗੁਰੂ ਜੀ ਕਹਿੰਦੇ ਬਸ ਪੱਥਰ ਬੰਨ੍ਹਦਾ ਗਾ, ਤਰਿਆ ਨਹੀਂ ਜਾਣਾ ਮਨਾ ਮੇਰਿਆ। ਕੋਈ ਪੱਥਰ ਬੰਨ੍ਹ ਕੇ ਤੁਰ ਤਰ ਜੂਗਾ ਜੀ ਭਾਈ ਸਮੁੰਦਰ ਦੇ ਵਿੱਚ? ਨਾ। ਗਲ ਪਾਥਰ ਕੈਸੇ ਤਰੈ ਅਥਾਹ, ਜਾਂ ਕੈ ਅੰਤਰ ਬਸੈ ਪ੍ਰਭ ਆਪ। ਜਿਹਦੇ ਹਿਰਦੇ ਵਿੱਚ ਪ੍ਰਭੂ ਆਪ ਵਸਦਾ ਹੈ, ਨਾਨਕ ਤੇ ਜਨ ਸਹਿਜ ਸਮਾਤ। ਫਿਰ ਉਹ ਗੁਰੂ ਜੀ ਕਹਿੰਦੇ ਰੱਬ ਦਾ ਪਿਆਰਾ ਸਹਿਜ ਸਰੂਪ ਪ੍ਰਮਾਤਮਾ ਦੇ ਵਿੱਚ ਸਮਾ ਜਾਂਦੇ ਹੈ। ਨਾਨਕ ਤੇ ਜਨ ਸਹਿਜ ਸਮਾਤ। ਜਿੰਨੀ ਜ਼ਿੰਦਗੀ ਪਿਆਰੋ ਭੱਜ ਦੌੜ ਵਾਲੀ ਹੋਊਗੀ, ਓਨਾ ਹੀ ਮਨੁੱਖ ਪ੍ਰਮਾਤਮਾ ਤੋਂ ਟੁੱਟ ਜਾਂਦਾ ਹੈ ਜੀ। ਆਪਣੇ ਆਪ ਨੂੰ ਚੈੱਕ ਕਰ ਲਿਓ ਭਾਈ, ਆਪਾਂ ਜਿੰਨੇ ਸਰੀਰ ਬੈਠੇ, ਜਿੰਨੀ ਆਪਾਂ ਭੱਜ ਦੌੜ ਕਰਾਂਗੇ, ਜਿੰਨੀ ਭੱਜ ਦੌੜ, ਓਨਾ ਹੀ ਮਨੁੱਖ ਪ੍ਰਮਾਤਮਾ ਤੋਂ ਦੂਰ ਹੋਈ ਜਾਂਦਾ ਗਾ। ਹਾਂ, ਮਿਹਨਤ ਕਰਨੀ ਹੈ, ਪਰ ਆਪਦੇ ਆਪਦੀ ਜ਼ਿੰਦਗੀ ਵਿੱਚ ਇਹ ਵੇਖੀ ਵੀ ਸਹਿਜ ਹੈ। ਗੁਰੂ ਕੋਲੇ ਬੈਠੇ ਆਪਾਂ ਵੀ ਪੰਜ ਮਿੰਟ ਮਨ ਲੱਗ ਗਿਆ ਗੁਰੂ ਕੋਲੇ ਆ ਕੇ, ਕਿ ਭੱਜੂ ਭੱਜੂ ਕਰੀ ਜਾਂਦਾ ਵੀ ਕਿਹੜੇ ਵੇਲੇ ਬਾਬਾ ਸਮਾਪਤੀ ਕਰੇ ਤੇ ਕਿਹੜੇ ਵੇਲੇ ਅੱਡੀ ਭੱਜ ਗਏ ਬਸ। ਨਾ, ਇਹੀ ਸਹਿਜ ਵਿੱਚ ਲੈ ਕੇ ਆਉਣਾ ਬਾਣੀ ਨੇ ਬਸ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੰਜਵੇਂ ਰੂਪ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਆ ਵਸਦਾ ਨਾ ਫਿਰ ਜਿਨ੍ਹਾਂ ਦੇ ਹਿਰਦੇ ਵਿੱਚ, ਉਹ ਤਾਂ ਫਿਰ ਸਹਿਜ ਦੇ ਵਿੱਚ ਹੀ ਸਮਾ ਜਾਂਦੇ ਆ, ਸਹਿਜ ਦਾ ਰੂਪ ਹੀ ਹੋ ਜਾਂਦੇ ਆ, ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦੇ ਆ ਜੀ। ਸੋ ਆਪਣੇ ਨਿਜ ਘਰ ਦੇ ਵਿੱਚ ਹੀ ਮਨੁੱਖ ਨੇ ਸਮਾਉਣਾ ਹੈ ਪਿਆਰਿਓ। ਜਿਹੜਾ ਮਨੁੱਖ ਪ੍ਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਭਜਨ ਬੰਦਗੀ ਕਰਦਾ ਹੈ, ਉਹਦੇ ਵਿੱਚ ਇਹ ਗੁਣ ਆਉਣੇ ਫਿਰ ਸੁਭਾਵਿਕ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਉਹ ਦਾਤਾਂ ਦੇਣ ਵਾਲਾ ਹੈ, ਗੁਣਵੰਤਿਆਂ ਗੁਣ ਦੇ। ਉਹ ਜਿਹੜੇ ਗੁਣਾਂ ਤੋਂ ਵਿਹੂਣੇ ਮਨੁੱਖ ਹੈ, ਉਹਨਾਂ ਨੂੰ ਗੁਣਵਾਨ ਬਣਾਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਇਹਨਾਂ ਬਚਨਾਂ ਉੱਤੇ ਆਪਾਂ ਵੀ ਭਾਈ ਪਹਿਰਾ ਦੇਣਾ ਹੈ ਕਿ ਸੱਚੇ ਪਾਤਸ਼ਾਹ, ਬਾਹਰਲਾ ਭੇਖ ਸਾਡਾ ਵੀ ਉੱਤੋਂ ਖਾਲਸਿਆਂ ਵਾਲਾ ਹੈ, ਪਰ ਮਾਲਕ ਜੀ ਖਾਲਸਿਆਂ ਵਾਲੀਆਂ ਸਾਡੀਆਂ ਹਜੇ ਕਰਤੂਤਾਂ ਹੈ ਨਹੀਂ ਗੀਆਂ। ਕਰਤੂਤਾਂ ਦਾ ਮਤਲਬ ਕਰਮ ਸਾਡੇ ਹਜੇ ਖਾਲਸਿਆਂ ਵਾਲੇ ਹੈ ਨਹੀਂ ਮਹਾਰਾਜ। ਗੁਰੂ ਨਾਨਕ ਪਾਤਸ਼ਾਹ ਦਰ ਤੇ ਪੇਸ਼ ਕਰ ਗਏ ਭਾਈ ਆਪਣੇ ਆਪ ਨੂੰ। ਬਾਬਾ ਕਬੀਰ ਜੀ ਕਹਿੰਦੇ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰੱਖ ਤੇ ਖਾਇਆ ਪਰ ਕਾ ਖੇਤ। ਮਨਾ ਮੇਰਾ ਤੇਰਾ ਆਪਦਾ ਖੇਤ ਉਜੜਿਆ ਪਿਆ, ਦੂਜਿਆਂ ਦੇ ਖੇਤ ਦੀ ਰਖਵਾਲੀ ਕਰਦਾ ਫਿਰਦਾ ਮੇਰਾ। ਕਦੇ ਇਹ ਬਿਰਤੀ ਨਾ ਬਣ ਜਾਵੇ। ਬਸ ਬਿਰਤੀ ਬਣਾਉਣੀ ਆਪਦੀ ਵੀ ਮਹਾਰਾਜ ਮੈਂ ਮਾੜਾਂਗਾ, ਬਹੁਤ ਮਾੜਾਂਗਾ, ਤੇ ਤੁਸੀਂ ਚੰਗਾ ਬਣਾ ਸਕਦੇ ਹੋ ਸਤਿਗੁਰ ਸੱਚੇ ਪਾਤਸ਼ਾਹ। ਤੁਹਾਡਾ ਸਿਮਰਨ ਭਜਨ ਬੰਦਗੀ ਨਾਮ ਸਿਮਰਨ, ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।